ਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲੇ ਆ ਅਜੇ ਭਰਾ ਦੇ ਨਾਲ ਬਟਾਲੇ। ਐਲਸੀਡੀਆਂ ਛੱਡ ਕੇ ਆਉਣੀਆਂ ਨੇ ਬਟਾਲੇ। ਮੈਂ ਤਾਂ ਇਹਨੂੰ ਕਿਹਾ ਸੀਗਾ ਬਟਾਲੇ ਕੰਨੀ ਦਾ ਪਾਣੀ ਬਹੁਤ ਆਇਆ ਪਿਆ ਕਿ ਉਹਨੂੰ ਐਲਸੀਡੀਆਂ ਜ਼ਰੂਰੀ ਚਾਹੀਦੀਆਂ ਨੇ। 50 ਐਲਸੀਡੀਆਂ ਨੇ, ਉਹ ਛੱਡ ਕੇ ਆਉਣੀਆਂ ਬਟਾਲੇ। ਹੁਣ ਅਸੀਂ ਬਟਾਲੇ ਨੂੰ ਜਾ ਰਹੇ ਆ ਤੇ ਲੁਧਿਆਣਿਓਂ ਨਿਕਲਣ ਲੱਗੇ ਆ ਤੇ ਹੁਣ ਚੱਲ ਕੇ ਅੱਗੇ ਤੁਹਾਨੂੰ ਦਿਖਾਉਂਦੇ ਆ ਸਤਲੁਜ ਤੇ ਪਾਣੀ ਕਿੰਨਾ ਹੈਗਾ ਉਹਦੇ ਵਿੱਚ। ਇਹ ਆ ਗਿਆ ਜੀ ਸਤਲੁਜ ਦਰਿਆ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਦੇਖੋ ਕਿੰਨਾ ਭਰਿਆ ਹੋਇਆ।
ਪਾਣੀ ਦੇ ਵਿੱਚ ਦਰਖਤ ਵੀ ਰੁੜੇ ਜਾਂਦੇ ਆ ਵਿੱਚ ਦੇ। ਸਤਲੁਜ ਪਾਰ ਕਰ ਲਿਆ ਹੁਣ ਤੇ ਦੂਸਰੇ ਪਾਸੇ ਜਾਮ ਬਹੁਤ ਲੱਗਾ ਹੋਇਆ। ਪੁਲ ਦੀ ਨਾ ਰਿਪੇਅਰ ਚੱਲ ਰਹੀ ਆ ਪਰਲੀ ਸਾਈਡ ਤੇ, ਉਧਰ ਜਾਮ ਬਹੁਤ ਲੱਗਿਆ ਹੋਇਆ ਸੀਗਾ ਤੇ ਆਪਣੇ ਵਾਲੀ ਸਾਈਡ ਜਿਹੜੀ ਪਾਸੇ ਜਾ ਰਹੇ ਸੀ ਆਪਾਂ, ਉਧਰ ਨਹੀਂ ਸੀ ਜਾਮ ਹੈਗਾ ਇਹ। ਅੱਗੇ ਦੇਖਿਆ ਟਰਾਲੇ ਦੇ ਉੱਤੇ ਨਾ ਨਵੇਂ ਹਿੰਦੁਸਤਾਨ ਟਰੈਕਟਰ ਲੋਡ ਹੋ ਕੇ ਜਾ ਰਹੇ ਸੀਗੇ। ਹੁਣ ਪਹੁੰਚ ਗਏ ਫਗਵਾੜੇ। ਫਗਵਾੜੇ ਆ ਸੱਜੇ ਹੱਥ ਹੈਗੀ ਆ ਜੇਸੀਟੀ ਮਿੱਲ, ਫਗਵਾੜੇ ਦੀ ਬਹੁਤ ਮਸ਼ਹੂਰ ਫੈਕਟਰੀ ਆ ਜੇਸੀਟੀ। ਇਹ ਕਾਫੀ ਲੰਬੀ ਆ ਤੇ ਨਾਲ ਇਹਦੇ ਲਾਈਨਾਂ ਨੇ ਟ੍ਰੇਨ ਦੀਆਂ। ਫਗਵਾੜੇ ਦੀ ਸ਼ਾਨ ਤਿਰੰਗਾ ਝੰਡਾ, ਇਹ ਲਹਿਰਾਉਂਦਾ ਹੀ ਰਹਿੰਦਾ ਤਿਰੰਗਾ ਝੰਡਾ, ਇਹ ਪੁਲ ਦੇ ਉੱਪਰੋਂ ਦਿਖਦਾ ਇਹ। ਅੱਗੇ ਇੱਕ ਨਦੀ ਆਉਂਦੀ ਆ, ਲਵਲੀ ਟੱਪ ਕੇ ਤੇ ਹਵੇਲੀ ਤੋਂ ਪਹਿਲਾਂ, ਇਹ ਵੀ ਬਹੁਤ ਭਰੀ ਹੋਈ ਸੀ ਨਦੀ।
ਬਿਆਸ ਦਰਿਆ ਦੇਖੋ ਕਿੰਨਾ ਭਰਿਆ ਪਿਆ ਜੀ, ਕਿੰਨਾ ਪਾਣੀ ਆਇਆ ਬਿਆਸ ਦਰਿਆ ਦੇ ਵਿੱਚ। ਆਲੇ ਦੁਆਲੇ ਖੇਤਾਂ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਬਿਆਸ ਦਰਿਆ ਦਾ। ਕਿੰਨਾ ਤੇਜ਼ ਚੱਲਦਾ ਪਾਣੀ ਦੇਖੋ, ਬਹੁਤ ਤੇਜ਼ ਪਾਣੀ ਚੱਲ ਰਿਹਾ ਜੀ। ਆਹ ਲਓ ਜੀ, ਦਰਿਆ ਇੰਨਾ ਚੜ੍ਹਿਆ ਹੋਇਆ, ਇਹ ਆ ਰਹੇ ਗਣਪਤੀ ਵਿਸਰਜਨ ਕਰਨ ਤੇ ਹੁਣ ਉੱਥੇ ਪੁਲਿਸ ਵਾਲੇ ਰੋਕ ਰਹੇ ਨੇ, ਉਹਨਾਂ ਨੂੰ ਪਤਾ ਕੀ ਚੱਕਰ ਆ। ਅੱਗੇ ਜਾ ਕੇ ਉਹਨੂੰ ਪਤਾ ਲੱਗਣਾ ਕੀ ਹੁਣ ਹਿਸਾਬ ਕਿਤਾਬ ਆ। ਆਪਾਂ ਇੱਥੇ ਕੋਲ ਦੀ ਲੰਘੇ ਆਏ ਇਹਨਾਂ ਦੇ। ਕਾਫੀ ਭੀੜ ਹੋਈ ਹੈ ਇੱਥੇ ਬਿਆਸ ਦਰਿਆ ਦੇ ਉੱਤੇ।
ਰਈਆ ਤੋਂ ਹੁਣ ਆਪਾਂ ਮੁੜ ਲਏ ਬਟਾਲੇ ਨੂੰ ਤੇ ਆ ਫਾਟਕ ਆ, ਫਾਟਕ ਪਾਰ ਕਰਕੇ ਅੱਗੇ ਚੱਲਦੇ ਹਾਂ ਹੁਣ ਆਪਾਂ। ਅੱਗੇ ਆ ਗਈਆਂ ਸੀ ਗੁੱਜਰਾਂ ਦੀਆਂ ਮੱਝਾਂ ਤੇ ਅਜੇ ਭਰਾ ਉਹਨਾਂ ਪਤਾ ਨਹੀਂ ਕੀ ਬੋਲਿਆ, ਕਹਿੰਦਾ ਸ਼ੀਸ਼ਾ ਨਾ ਤੋੜ ਦੀਂ, ਉਹ ਬੋਲੀ ਜਾਂਦੀ ਸੀ ਉਹ।
ਸ਼ੀਸ਼ਾ ਨਾ ਤੋੜ ਦੀਂ।
ਲਓ ਜੀ, ਅੱਗੇ ਲੰਗਰ ਲੱਗਿਆ ਸੀ ਕੜ੍ਹੀ ਚੌਲਾਂ ਦਾ, ਪਾਣੀ ਦਾ, ਪਾਣੀ ਲਿਆ ਪੀਣ ਵਾਸਤੇ।
ਬਾਬੇ ਨਾਨਕ ਦਾ ਵਿਆਹ ਵਾ।
ਇਹ ਹੈਗਾ ਮਹਿਤਾ ਚੌਂਕ।
ਮਹਿਤਾ ਚੌਂਕ ਟੱਪਣ ਦੇ ਬਾਅਦ ਚ ਅੱਗੇ ਗਏ, ਅੱਗੇ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀਗਾ। ਬਾਬੇ ਨਾਨਕ ਦੇ ਵਿਆਹ ਕਰਕੇ ਨਾ ਥਾਂ ਥਾਂ ਤੇ ਲੰਗਰ ਲੱਗੇ ਹੋਏ ਸੀਗੇ ਤੇ ਇਸੇ ਕਰਕੇ ਜਾਮ ਬਹੁਤ ਲੱਗਿਆ ਹੋਇਆ ਸੀਗਾ। ਸੰਗਤ ਬਟਾਲੇ ਨੂੰ ਬਹੁਤ ਜਾ ਰਹੀ ਸੀ। ਤੇ ਆਹ ਦੇਖੋ, ਇੱਥੇ ਵੀ ਹੁਣ ਲੰਗਰ ਲੱਗਿਆ ਹੋਇਆ ਸੀਗਾ ਤੇ ਪਹਿਲਾਂ ਮੀਂਹ ਪੈ ਕੇ ਹਟਿਆ ਹੋਇਆ, ਪਾਣੀ ਬਹੁਤ ਖੜ੍ਹਾ ਸੀਗਾ ਤੇ ਲੰਗਰ ਚੱਲ ਰਿਹਾ ਸੀ। ਇੱਥੋਂ ਜਾਮ ਦੇ ਵਿੱਚੋਂ ਨਿਕਲੇ ਬਾਹਰ, ਅੱਗੇ ਹੋਰ ਥੋੜ੍ਹਾ ਜਿਹਾ ਚੱਲ ਕੇ ਅੱਗੇ ਕਹਿੰਦੇ ਫਿਰ ਜਾਮ ਲੱਗਿਆ ਹੋਇਆ। ਅੱਗੇ ਫਿਰ ਜਾਮ ਲੱਗਿਆ ਹੋਇਆ ਸੀ, ਫਿਰ ਮੈਂ ਮੂਹਰੇ ਹੋ ਕੇ ਗੱਡੀ ਕਢਾਈ। ਜਾਮ ਬਹੁਤ ਸੀਗਾ ਕਿ ਮੂਹਰੇ ਵਾਲਿਆਂ ਨੂੰ ਰਸਤਾ ਹੀ ਨਹੀਂ ਛੱਡਿਆ ਹੋਇਆ ਸੀਗਾ। ਫਿਰ ਗੱਡੀਆਂ ਸਾਈਡ ਤੇ ਕਰਾ ਕਰਾ ਕੇ ਮੂਹਰੇ ਵਾਲਾ ਰਸਤਾ ਦਵਾਇਆ। ਰਸਤਾ ਦਵਾ ਕੇ ਫਿਰ ਜਾਮ ਚੋਂ ਨਿਕਲੇ ਅੱਗੇ, ਤੇ ਅੱਗੇ ਫਿਰ ਜਾਮ ਮਿਲਿਆ। ਫਿਰ ਅੱਗੇ ਹੋ ਕੇ ਆਪਾਂ ਜਾਮ ਕਢਾਇਆ, ਫਿਰ ਜਾ ਕੇ ਨਿਕਲੇ ਅੱਗੇ। ਅੱਗੇ ਜਾ ਕੇ ਫਿਰ ਦੇਖਿਆ, ਫਿਰ ਲੰਗਰ ਚੱਲ ਰਿਹਾ ਸੀ। ਲੰਗਰ ਲਾਹੌਰੀ ਜੀਰੇ ਦਾ, ਲੱਸੀ ਦਾ। ਹਨੇਰਾ ਹੋ ਗਿਆ ਸੀ ਤੇ ਉੱਧਰੋਂ ਬਿਜਲੀ ਲਸ਼ਕੇ, ਮੀਂਹ ਬਹੁਤ ਤੇਜ਼ ਆ ਗਿਆ, ਜਾਮ ਬਹੁਤ ਫਿਰ ਵੀ ਮਿਲਿਓ ਗਿਆ ਰਸਤੇ ਵਿੱਚ। ਫਿਰ ਪਿੰਡਾਂ ਦੇ ਵਿੱਚ ਹੀ ਨਿਕਲ ਕੇ ਗਏ ਅਸੀਂ। ਅੱਗੇ ਵੀ ਜਾਮ ਮਿਲਿਓ ਗਿਆ। ਫਿਰ ਸਾਨੂੰ ਅਸੀਂ ਇਹ ਰੋਡ ਮੇਨ ਛੱਡ ਕੇ ਅੱਗੇ ਖੱਬੇ ਹੱਥ ਨੂੰ ਪਿੰਡਾਂ ਨੂੰ ਮੁੜ ਗਏ। ਜੀਤੋ ਸਰਜਾ ਦੇ ਵਿੱਚ ਹੀ ਸਿੱਧਾ ਬਟਾਲਾ। ਆਹ ਹੈਗਾ ਗੋਡਾਊਨ। ਇੱਥੇ ਗੱਡੀ ਖਾਲੀ ਕਰਕੇ ਹੁਣ ਅਸੀਂ ਬਾਹਰ ਨਿਕਲੇ ਆਂ ਤੇ ਹੁਣ ਪਾਉਂਦੇ ਆਂ ਚਾਲੇ ਲੁਧਿਆਣੇ ਨੂੰ, ਬਸ ਸਿੱਧਾ ਲੁਧਿਆਣਾ। ਬਾਕੀ ਰਸਤੇ ਵਿੱਚ ਅੱਗੇ ਤੁਹਾਨੂੰ ਦਿਖਾਉਂਦੇ ਆਂ। ਵਾਪਸੀ ਫਿਰ ਅਸੀਂ ਪਿੰਡਾਂ ਦੇ ਵਿੱਚ ਹੀ ਕੀਤੀ ਆ ਤੇ ਇੱਥੇ ਹੁਣ ਰੁਕੇ ਸੀ ਅਸੀਂ। ਇਹ ਰਸਤਾ ਪੁੱਛ ਕੇ ਪਿੰਡਾਂ ਦੇ ਵਿੱਚ ਹੀ ਲੰਘ ਕੇ ਆਉਂਦੇ ਆਂ ਹੁਣ ਅਸੀਂ।
ਲਓ ਜੀ, ਅਸੀਂ ਆਹ ਢਾਬੇ ਤੇ ਰੁਕੇ ਆਂ ਹੁਣ ਰੋਟੀ ਖਾਣ। ਇਹ ਹੈਗਾ ਢਾਬਾ ਫਗਵਾੜੇ ਗੁਰਾਇਆਂ ਦੇ ਵਿਚਾਲੇ।
Roshan Tea Stall and Vaishno Dhaba.
ਹਾਂ, ਰੋਸ਼ਨ ਟੀ ਸਟਾਲ ਐਂਡ ਵੈਸ਼ਨੋ ਢਾਬਾ। ਹੁਣ ਉਹ ਅਜੇ ਭਰਾ ਖੜ੍ਹਾ।
Hello, hi guys.
ਹੁਣ ਚੱਲ ਕੇ ਖਾਂਦੇ ਆਂ ਰੋਟੀ ਆਪਾਂ।
ਆਪਣਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।